ਇਹ ਤਸਵੀਰਾਂ ਕਪੂਰਥਲਾ ਦੇ ਸਰਕਾਰੀ ਨਸ਼ਾ ਛਡਾਊ ਕੇਂਦਰ ਦੀਆਂ ਨੇ। ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਇਹ ਕੇਂਦਰ ਖੋਲ੍ਹਿਆ ਗਿਆ ਸੀ ਤਾਂ ਕਿ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਨੌਜਵਾਨਾਂ ਦਾ ਇਲਾਜ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਤਾਂ ਕਿ ਉਹ ਜ਼ਿੰਦਗੀ ਦਾ ਆਨੰਦ ਮਾਣ ਸਕਣ। ਪਰ ਨੌਜਵਾਨ ਨਸ਼ੇ ਦੀ ਦਲਦਲ ਚੋਂ ਤਾਂ ਹੀ ਬਾਹਰ ਨਿਕਲ ਸਕਦੇ ਨੇ ਜੇਕਰ ਉਹਨਾਂ ਦਾ ਇਲਾਜ ਕਰਨ ਵਾਲਾ ਕੋਈ ਚੱਜ ਦਾ ਡਾਕਟਰ ਹੋਵੇ। ਇਸ ਵੇਲੇ ਨਾ ਤਾਂ ਇੱਥੇ ਕੋਈ ਡਾਕਟਰ ਤਾਇਨਾਤ ਹੈ ਤੇ ਨਾ ਹੀ ਕੋਈ ਹੋਰ ਸਟਾਫ ਮੈਂਬਰ ਹੈ। ਪਿਛਲੇ ਛੇ ਮਹੀਨੇ ਤੋਂ ਬੰਦ ਪਿਆ ਇਹ ਕੇਂਦਰ ਹੁਣ ਖੰਡਰ ਬਣਦਾ ਜਾ ਰਿਹਾ, ਜਿਸ ਦੇ ਵਿੱਚ ਹੁਣ ਕਬੂਤਰ ਬੋਲਣ ਲੱਗੇ ਨੇ। ਖਾਲੀ ਕੁਰਸੀਆਂ ਪਈਆਂ ਨੇ ਤੇ ਬੈੱਡਾਂ ਤੇ ਧੂੜ ਜੰਮੀ ਨਜ਼ਰ ਆ ਰਹੀ ਹੈ। ਕੇਂਦਰ ਦੇ ਵਿੱਚ ਕੋਈ ਸਟਾਫ ਮੈਂਬਰ ਜਾਂ ਡਾਕਟਰ ਨਾ ਹੋਣ ਕਾਰਨ ਇਲਾਜ ਲਈ ਆਉਂਦੇ ਮਰੀਜ਼ਾਂ ਨੂੰ ਪੁੱਠੇ ਪੈਰੀ ਮੁੜਨਾ ਪੈ ਰਿਹਾ। ਜਦੋਂ ਇਸ ਬਾਬਤ ਮੈਨੇਜਰ ਰਾਜਿੰਦਰ ਸਿੰਘ ਹੋਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸਟਾਫ ਅਤੇ ਡਾਕਟਰ ਦਾ ਨਾ ਹੋਣ ਦੇ ਜੋ ਕਾਰਨ ਦੱਸੇ, ਉਹ ਸੁਣ ਕੇ ਵਾਕਿਆ ਹੀ ਤੁਸੀਂ ਹੈਰਾਨ ਹੋ ਜਾਓਗੇ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਜਿੰਦਰ ਸਿੰਘ ਜੀ।
ਹਾਂਜੀ ਸਰ, ਬਤੌਰ ਕੀ ਇੱਥੇ ਤੁਹਾਡੀ ਡਿਊਟੀ ਹੈ ਜੀ?
ਮੈਂ ਸਰ ਅੱਜ ਮੈਨੇਜਰ ਸੀ ਇੱਥੇ।
ਮੈਨੇਜਰ ਸਾਹਿਬ, ਕੀ ਕਾਰਨ ਕੀ ਹੈ ਕਿ ਕਹਿ ਲਓ ਕਿ ਜਿਹੜਾ ਕਿ ਨਸ਼ਾ ਛੁਡਾਊ ਕੇਂਦਰ ਬਿਲਕੁਲ ਹੀ ਖਾਲੀ ਹੋ ਗਿਆ ਵਾ ਤਾਂ ਇੱਕ ਵੀ ਪੇਸ਼ੈਂਟ ਇੱਥੇ ਨਹੀਂ ਹੈਗਾ, ਕੀ ਕਾਰਨ ਕੀ ਹੈ ਕਿ ਇੱਥੇ ਕਿ ਮਰੀਜ਼ ਨਾ ਹੋਣ ਦਾ ਕੀ ਕਾਰਨ ਕੀ ਹੈ?
ਇਹਦਾ ਐਕਚੁਅਲੀ ਸਹੀ ਜਵਾਬ ਤਾਂ ਸਾਡੇ ਜਿਹੜੇ ਮੈਨੇਜਮੈਂਟ ਕਮੇਟੀ ਹੈ ਉਹ ਦੇ ਸਕਦੀ ਹੈ, ਜਿਹਦੇ ਵਿੱਚ ਰੈੱਡ ਕਰਾਸ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਾਂ ਸਿਵਲ ਸਰਜਨ ਦੱਸ ਸਕਦੇ ਕਿ ਕਾਰਨ ਕੀ ਹੈ।
ਨਹੀਂ, ਕੀ ਇਹ ਕਿਤੇ ਕੋਈ ਡਾਕਟਰ ਦੀ ਕਮੀ ਆ ਕਿ ਸਟਾਫ ਦੀ ਕਮੀ ਆ?
ਨਹੀਂ, ਡਾਕਟਰਸ ਦੀ ਕਮੀ ਤੇ ਨਹੀਂ। ਡਾਕਟਰ ਸਾਹਿਬ ਸਾਡੇ ਜਿਹੜੇ ਸੰਜੇ ਡਾਕਟਰ ਸੰਦੀਪ ਭੋਲਾ ਸੀ, ਉਹਨਾਂ ਦੀ ਮਤਲਬ ਪ੍ਰਮੋਸ਼ਨ ਹੋਈ ਕਰੀਬ ਦੋ ਸਾਲ ਤੋਂ ਜ਼ਿਆਦਾ ਹੋ ਗਿਆ ਅਤੇ ਦੋ ਸਾਲ ਉਹਨਾਂ ਨੇ ਲਗਾਤਾਰ ਕੰਮ ਕੀਤਾ ਅਤੇ ਹੁਣ ਕੁਝ ਦਿਨਾਂ ਤੋਂ ਪਤਾ ਨਹੀਂ ਕੀ ਕਾਰਨ ਉਹਨਾਂ ਨੇ ਕੰਮ ਇੱਧਰ ਆਉਣਾ ਛੱਡਤਾ ਅਤੇ ਆਪਣੇ ਇੱਧਰ ਡੀ ਐਮ ਸੀ ਅਤੇ ਆਫਿਸ ਜਾ ਕੇ ਰਹਿੰਦੇ।
ਨਹੀਂ, ਚਲੋ ਜਿਹੜਾ ਕਿ ਮੇਨ ਡਾਕਟਰ ਭੋਲਾ ਜੀ ਇਹਨੂੰ ਸਾਰੇ ਮਤਲਬ ਕਿ ਕਹਿ ਲਓ ਕਿ ਸੈਂਟਰ ਨੂੰ ਹੈਂਡਲ ਕਰਦੇ ਪਏ ਸੀ ਪੂਰੇ ਤਰੀਕੇ ਨਾਲ ਦੋ ਸਾਲਾਂ ਤੋਂ, ਪਰ ਚਲੋ ਪ੍ਰਮੋਸ਼ਨ ਹੋਣ ਤੋਂ ਬਾਅਦ ਵੀ ਉਹ ਕ ਲਗਾਤਾਰ ਕਹਿ ਲਓ ਕਿ ਡਬਲ ਡਿਊਟੀਆਂ ਦੇ ਕੇ ਮਤਲਬ ਕਿ ਇਹਨੂੰ ਵੀ ਚਲਾ ਰਹੇ ਸੀ ਨਸ਼ਾ ਸੈਂਟਰ।
ਹਾਂ, ਬੜੇ ਵਧੀਆ ਦੋ ਸਾਲ ਬਹੁਤ ਵਧੀਆ ਕੰਮ ਕੀਤਾ ਜੀ ਉਹਨਾਂ ਨੇ ਸਾਰੇ ਆਪਣਾ। ਦੋਨੇ ਲਗਾਤਾਰ ਪ੍ਰਮੋਸ਼ਨ ਤੋਂ ਉਹ ਆਪਣੇ ਮਤਲਬ ਡਿਊਟੀ ਕਰ ਡੀ ਐਮ ਸੀ ਦੀ ਡਿਊਟੀ ਕਰਨ ਤੋਂ ਐਡੀਸ਼ਨਲ ਇਹ ਕੰਮ ਕਰਦੇ ਰਹੇ, ਦੋ ਸਾਲ ਲਗਾਤਾਰ ਕਰਦੇ ਰਹੇ। ਹੁਣ ਪਤਾ ਨਹੀਂ ਕੀ ਇਹਨਾਂ ਦਾ ਕਾਰਨ ਕਰਕੇ ਉਹਨਾਂ ਨੇ ਆਪਣੇ ਡੀ ਐਮ ਸੀ ਆਫਿਸ ਦਾ ਹੀ ਕੰਮ ਸੰਭਾਲਣਾ ਸ਼ੁਰੂ ਕਰਤਾ।
ਜਿੱਥੇ ਕਿ ਸਰਕਾਰ ਏਡੇ ਏਡੇ ਵੱਡੇ ਦਾਅਵੇ ਕਰਦੀ ਕਿ ਨਸ਼ਾ ਛੁਡਾਊ ਕੇਂਦਰਾਂ ਨੂੰ ਅਪਡੇਟ ਕੀਤਾ ਜਾਊਗਾ, ਉੱਥੇ ਡਾਕਟਰਾਂ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ, ਪਰ ਜੇ ਆਪਾਂ ਕਪੂਰਥਲੇ ਦੇ ਕਹਿ ਲਓ ਕਿ ਨਸ਼ਾ ਛੁਡਾਊ ਕੇਂਦਰ ਦੀ ਗੱਲ ਕਰੀਏ ਤਾਂ ਇੱਧਰ ਹਾਲਾਤ ਦੇਖ ਕੇ ਤੁਹਾਨੂੰ ਲੱਗਦਾ ਕਿ ਕੋਈ ਸਰਕਾਰ ਦੀ ਜ਼ਿੰਮੇਵਾਰੀ ਹੈਗੀ?
ਨਹੀਂ, ਇਹ 'ਚ ਆਪਾਂ ਡਾਕਟਰਾਂ ਦੀ ਕਮੀ ਤਾਂ ਨਹੀਂ ਕਹਿ ਸਕਦੇ। ਡਾਕਟਰ ਸਾਹਿਬ ਸਾਡੇ ਕੋਲ ਹੈਗੇ ਆ ਜਿਨ੍ਹਾਂ ਨੇ ਦੋ ਸਾਲ ਪਹਿਲਾਂ ਵੀ ਕੰਮ ਕੀਤਾ ਅਤੇ ਹੁਣ ਵੀ ਕਰ ਸਕਦੇ ਆ, ਉਹ ਕਰਨਾ ਚਾਹੁੰਦੇ ਵੀ ਆ। ਪਤਾ ਨਹੀਂ ਕਿਉਂ ਕਰ ਕਿਸ ਕਾਰਨਾਂ ਕਰਕੇ ਉਹਨਾਂ ਨੇ ਕੰਮ ਕਰਨਾ ਛੱਡਤਾ।
ਕੀ ਕਾਰਨ? ਕੋਈ ਅਫਸਰਾਂ ਦੀ ਆਪਸੀ ਰੰਜਿਸ਼ਬਾਜੀ ਆ ਕਿ ਕੋਈ- ਕੋਈ ਰਾਜਨੀਤਿਕ ਕਾਰਨ ਆ?
ਹੋ ਸਕਦਾ ਮੇ ਵੀ। ਨਹੀਂ, ਅਫਸਰਾਂ ਦੀ ਕੋਈ ਆਪਸੀ ਕੋਈ ਗੱਲਬਾਤ ਹੋ ਸਕਦੀ ਹੈ, ਮਤਭੇਦ ਹੋ ਸਕਦੇ ਹੈ, ਕੋਈ ਰਾਜਨੀਤੀ ਦਾ ਕੋਈ ਇੱਦਾਂ ਦਾ ਕੋਈ ਦਬਾਅ ਨਹੀਂ ਹੈ।
ਤੇ ਜਿਹੜੇ ਇੱਥੇ ਦੇ ਪੇਸ਼ੈਂਟ ਸੀ, ਤਾਂ ਪੇਸ਼ੈਂਟ ਕਿੱਥੇ ਚਲ ਗਏ?
ਇਹ ਪੇਸ਼ੈਂਟ ਜਿਸ ਤਰ੍ਹਾਂ ਅਸੀਂ ਕਰੀਬ ਵੀਹ ਬਾਈ ਦਿਨ ਤੋਂ ਕੋਈ ਅ, ਦਾਖਲ ਨਹੀਂ ਕੀਤਾ ਤੇ ਜਿਨ੍ਹਾਂ ਦੇ ਜਿਹੜੇ ਹੈਗੇ ਸੀ ਉਹ ਆਪਣਾ ਟ੍ਰੀਟਮੈਂਟ ਪੂਰਾ ਕਰਕੇ ਅਸੀਂ ਛੁੱਟੀ ਕਰਕੇ ਚਲੇ ਗਏ। ਕਰੀਬ ਅੱਠ ਦਿਨ ਹੋ ਗਏ, ਅੱਠ ਨੌ ਦਿਨ ਹੋ ਗਏ, ਜਿਨ੍ਹਾਂ ਦੀ ਸਾਨੂੰ ਕਰੀਬ ਸਾਨੂੰ ਛੁੱਟੀ ਹੋ ਗਈ, ਚਲੇ ਗਏ।
ਤੇ ਇਸ ਸੰਬੰਧੀ ਤੁਸੀਂ ਕੋਈ ਜਾਣਕਾਰੀ ਕੋਈ ਉੱਚ ਅਧਿਕਾਰੀਆਂ ਨੂੰ, ਕੋਈ ਅਫਸਰਾਂ ਨੂੰ ਵੀ ਦਿੱਤੀ ਹੈ?
ਇਹ ਸਾਰੇ ਨੌਲੇਜ ਵਿੱਚ ਹੈਗਾ ਜੀ।
ਤੇ ਕਾਰਵਾਈ ਕੀ ਨਹੀਂ ਹੋਈ?
ਅਜੇ ਤੱਕ ਕੋਈ ਕੁਛ ਕੀਤਾ ਨਹੀਂ ਹੈ, ਕਿਸੇ ਨੇ ਕੁਛ ਨਹੀਂ ਕੀਤਾ।
ਤਾਂ ਤੁਸੀਂ ਸਰਕਾਰ ਤੋਂ ਕੀ ਮੰਗ ਕੀ ਕਰਦੇ?
ਅਸੀਂ ਕਹਿੰਦੇ ਹਾਂ ਵੀ ਅਹ, ਡਾਕਟਰ ਸਾਹਿਬ ਨੂੰ ਕੰਮ ਕਰਨ ਦਾ ਮੌਕਾ ਦੇਣਾ ਚਾਹੀਦਾ, ਕਰਨਾ ਚਾਹੁੰਦੇ ਵੀ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ। ਜਿਹੜੇ ਕਿ ਬੜੀ ਬਖੂਬੀ ਨਾਲ ਆਪਣਾ ਕੰਮ ਡਿਊਟੀ ਨਿਭਾ ਰਹੇ ਸੀ, ਉਹਨਾਂ ਨੂੰ ਮੌਕਾ ਦੇਣਾ ਚਾਹੀਦਾ।
ਮੈਡਮ, ਕੀ ਕਾਰਨ ਹੈ ਕਿ ਜਿਹੜਾ ਕਿ ਨਸ਼ਾ ਛੁਡਾਊ ਕੇਂਦਰ ਪਿਛਲੇ ਵੀਹ ਪੱਚੀ ਦਿਨਾਂ ਤੋਂ ਕਹਿ ਲਓ ਕਿ ਬੰਦ ਪਿਆ, ਤਾਂ ਕੀ ਕਾਰਨ ਕੀ ਆ?
ਅ, ਮੈਂ ਦੇਖੋ ਜੀ ਹੁਣੇ ਜੁਆਇਨ ਕੀਤਾ, ਹਜੇ ਮੈਂ ਸਰਚ ਆਊਟ ਕਰ ਰਹੀ ਹਾਂ ਕਿ ਕੀ ਕੀ ਇੱਥੇ ਡਿਸਟ੍ਰਿਕਟਸ ਦੀਆਂ ਪ੍ਰੋਬਲਮ ਨੇ ਡਿਸਟ੍ਰਿਕਟ ਹਸਪੀਟਲ ਦੀਆਂ। ਮੇਰੇ ਹੁਣੇ ਧਿਆਨ 'ਚ ਇਹ ਮਾਮਲਾ ਆਇਆ ਅਤੇ ਮੈਂ ਹੁਣ ਦੇਖਦੀ ਹਾਂ ਕਿ ਕੀ ਰੀਜ਼ਨ ਹੈਗਾ। ਪਰ ਜੋ ਮੈਨੂੰ ਪਤਾ ਚੱਲਿਆ ਹੈ ਕਿ ਸਾਈਕੈਟਰਿਸਟ ਇੱਥੇ ਕੋਈ ਪੋਸਟਡ ਨਹੀਂ ਹੈਗਾ। ਉਹਦੇ ਲਈ ਅਸੀਂ ਉੱਪਰ ਹਾਇਰ ਅਥਾਰਟੀਜ਼ ਨੂੰ ਪਹਿਲਾਂ ਹੀ ਲਿਖ ਚੁੱਕੇ ਹਾਂ ਅਤੇ because of election code of conduct ਕਿਸੇ ਦੀ ਪੋਸਟਿੰਗ ਨਹੀਂ ਹੋ ਪਾ ਰਹੀ। ਬਟ ਅਸੀਂ ਫਿਰ ਵੀ, ਕਿਉਂਕਿ ਸਾਡੇ ਡੀ ਐਮ ਸੀ ਸਾਹਿਬ ਜਿਹੜੇ ਉਹ ਸਾਈਕੈਟਰਿਸਟ ਨੇ, ਉਹ ਡੇਲੀ ਓ ਪੀ ਡੀ ਕਰ ਰਹੇ ਨੇ। ਬਾਕੀ ਸਾਰੇ ਡਿਸਟ੍ਰਿਕਟ ਦੇ ਵਿੱਚ ਓਟ ਸੈਂਟਰ ਸਾਰੇ ਹੀ ਚੱਲ ਰਹੇ ਨੇ। ਡੇਲੀ ਦੀ ਜਿਹੜੀ ਮੈਡੀਸਨ ਆ ਓ ਪੀ ਡੀ ਬੇਸਿਸ 'ਤੇ ਉਹ ਸਭ ਨੂੰ ਮਿਲ ਰਹੀ ਹੈ ਔਰ ਫਗਵਾੜੇ ਵਾਲਾ ਜਿਹੜਾ ਸੈਂਟਰ ਆ ਉਹ ਸਾਡਾ ਚੱਲ ਰਿਹਾ ਹੈ ਡਿਸਟ੍ਰਿਕਟ ਦੇ ਵਿੱਚ।
ਮੈਡਮ, ਜੇ ਆਪਾਂ ਗੱਲ ਕਰੀਏ, ਤੁਸੀਂ ਕਹਿ ਰਹੇ ਕਿ ਅਸੀਂ ਸਰਕਾਰ ਨੂੰ ਲਿਖ ਕੇ ਭੇਜਿਆ ਵਾ ਕਿ ਸਾਨੂੰ ਕੋਈ ਡਾਕਟਰ ਮੁਹੱਈਆ ਕਰਾਇਆ ਜਾਵੇ, ਜਦ ਕਿ ਪਿਛਲੇ ਦੋ ਸਾਲਾਂ ਤੋਂ ਜਿਹੜੇ ਕਿ ਡਾਕਟਰ ਭੋਲਾ ਜੀ ਡੀ ਐਮ ਸੀ ਪ੍ਰਮੋਟ ਹੋ ਕੇ ਕੰਮ ਕਰ ਰਹੇ ਹੈ, ਤਾਂ ਉਹ ਦੋ ਸਾਲਾਂ ਤੋਂ ਕਿਉਂ ਨਹੀਂ ਪ੍ਰੋਬਲਮ ਆਈ, ਹੁਣੇ ਕਿਉਂ ਪ੍ਰੋਬਲਮ ਆਈ ਤੁਹਾਨੂੰ ਇਹ ਸਾਰੀ?
ਕਿਉਂਕਿ ਉਹਨਾਂ ਦੇ ਨਾ ਐਕਚੁਅਲੀ ਪ੍ਰੋਗਰਾਮ ਬਹੁਤ ਹੁਣ ਅੱਗੇ ਅੱਗੇ ਵੱਧ ਜਾ ਰਹੇ ਆ, ਉਹਨਾਂ 'ਤੇ ਵੀ ਭਾਰ ਹੈਗਾ ਬਹੁਤ ਜ਼ਿਆਦਾ ਅਤੇ ਉਹ ਫਿਰ ਵੀ ਸਾਡੇ ਨਾਲ ਕੋਆਪਰੇਟ ਕਰ ਰਹੇ ਆ ਕਿ ਉਹ ਪ੍ਰੋਗਰਾਮ ਆਫਿਸਰ ਆ, ਉਹਨਾਂ ਕੋਲ ਕਾਫੀ ਪ੍ਰੋਗਰਾਮਸ ਨੇ ਅਤੇ ਇਹ ਆਮ ਆਦਮੀ ਕਲੀਨਿਕਸ ਵੀ ਜਿਸ ਤਰ੍ਹਾਂ ਹੁਣ ਸ਼ੁਰੂ ਹੋ ਗਏ ਅਤੇ ਉਹ ਬਟ ਫਿਰ ਵੀ ਸਾਡੇ ਨਾਲ ਡੀਲ ਕਰ ਰਹੇ ਆ ਆਮ ਆਦਮੀ ਕਲੀਨਿਕਸ ਦਾ ਅਤੇ ਸਾਰਾ ਕੁਝ ਕਰਕੇ ਉਹ ਡੇਲੀ ਓ ਪੀ ਡੀ ਕਰ ਰਹੇ ਨੇ, ਪੇਸ਼ੈਂਟਸ ਤਾਂ ਡੇਲੀ ਦੇਖ ਰਹੇ ਨੇ।
ਤਾਂ ਕਿੰਨੀ ਕੁ ਕਮੀ ਆਈ ਜਿੱਦਾਂ ਥੋੜ੍ਹੇ ਵੀਹ ਕੁ ਦਿਨ ਦੇ ਫਾਸਲੇ ਦੇ ਵਿੱਚ ਕਿੰਨੇ ਮਰੀਜ਼ ਉੱਥੇ ਘੱਟ ਗਏ ਆ, ਕਿੰਨੀ ਕੁ ਦਿੱਕਤ ਆਈ ਹੈ, ਕੋਈ
ਮੈਡਮ ਜੇ
ਉਹ ਉਹ ਹੁਣ ਮੈਂ ਡਾਟਾ ਹਜੇ ਮੇਰੇ ਕੋਲ ਹੈ ਨਹੀਂ ਅਤੇ ਜਦੋਂ ਵੀ ਪਤਾ
ਅੰਕੜੇ?
ਮੈਡਮ, ਸ ਇਹ ਕਹਿ ਲਓ ਕਿ ਸੁਣਨ 'ਚ ਤਾਂ ਇਹ ਵੀ ਆ ਰਿਹਾ ਕਿ ਆਪਸੀ ਡਾਕਟਰਾਂ ਦੀ ਰੰਜਿਸ਼ਬਾਜੀ ਕਰਕੇ ਵੀ ਨਸ਼ਾ ਛੁਡਾਊ ਕੇਂਦਰ ਬੰਦ ਹੋ ਰਿਹਾ ਵਾ।
ਲੱਗੇਗਾ। ਇਹ ਹਜੇ ਮੇਰੇ ਨੌਲੇਜ 'ਚ ਤਾਂ ਨਹੀਂ ਹੈ, but I will definitely ਦੇਖ।
Madam, ਤੁਹਾਨੂੰ ਨਹੀਂ ਲੱਗਦਾ ਕਿ ਪਿਛਲੇ ਦਿਨੀ ਮੰਤਰੀ ਸਾਹਿਬ ਵੀ ਆਏ ਸੀ, ਹਾਲੇ ਉਹ ਗੱਲਾਂ ਕਰਦੇ ਪਏ ਸੀ ਕਿ ਅਸੀਂ ਅਸੀਂ ਲੇਡੀਜ਼ ਲਈ ਵੀ ਇੱਥੇ ਨਸ਼ਾ ਛੁਡਾਊ ਕੇਂਦਰ ਲਈ ਸੈਂਟਰ ਖੋਲ੍ਹਣਾ ਵਾ, ਜਿਹੜਾ ਪਹਿਲਾਂ ਚੱਲਦਾ ਪਿਆ ਉਹੀ ਖੰਡਰ ਬਣ ਗਿਆ, ਇੱਕ ਤਰ੍ਹਾਂ ਬੰਦ ਹੋ ਗਿਆ ਵਾ, ਤੇ ਨਵੀਂ ਪਾਲਿਸੀ ਨੂੰ ਤੁਸੀਂ ਕਿੱਦਾਂ ਲਾਗੂ ਕਰੋਗੇ?
ਹਮ। ਨਹੀਂ, ਉਹ ਅਸੀਂ ਸਾਨੂੰ ਮਿਲ ਜਾਣੀ ਹੈ ਮੈਨ ਪਾਵਰ, ਉੱਪਰੋਂ ਸਾਨੂੰ ਮਿਲਿਆ ਹੋਇਆ ਪ੍ਰੋਮਿਸ ਕਿ ਅਸੀਂ ਜਲਦੀ ਕੋਡ ਆਫ ਕੰਡਕਟ ਤੋਂ ਬਾਅਦ ਸਾਡੇ ਕੋਲ ਮੈਨ ਪਾਵਰ ਆ ਜਾਣੀ ਆ। ਤੇ ਬਾਕੀ ਅਸੀਂ ਫਗਵਾੜੇ ਤੋਂ ਜਿਹੜੇ ਹੈਗੇ ਆ ਸਾਈਕੈਟ੍ਰਿਸਟ, ਉਹਨੂੰ ਵੀ ਇੱਕ ਦੋ ਦਿਨ ਲਈ ਜ਼ਰੂਰ ਲਗਾਵਾਂਗੇ ਇੱਥੇ, ਬਟ ਇਹ ਹੈ ਵੀ ਐਡਮਿਸ਼ਨ ਫਿਰ ਕਰਨੀ ਮੁਸ਼ਕਿਲ ਹੋ ਜਾਏਗੀ ਕਿਉਂਕਿ ਉਹ ਡੇਲੀ ਬੇਸਿਸ 'ਤੇ ਨਹੀਂ ਇੱਥੇ ਆ ਪਾਉਣਗੇ।
ਮੈਡਮ ਮੈਡਮ, ਜਿਹੜੇ ਕਿ ਡਾਕਟਰ ਦੀ ਤੁਸੀਂ ਗੱਲ ਕਰਦੇ, ਪਿਛਲੇ ਦੋ ਦਿਨਾਂ ਤੋਂ, ਦੋ ਸਾਲਾਂ ਤੋਂ ਇਹ ਪੋਸਟ ਖਾਲੀ ਪਈ ਹੈ ਕਿ ਜਿਹੜਾ ਕਿ ਡੀ ਐਮ ਸੀ ਇਹਨੂੰ ਆਪਣੇ ਭਾਵ 'ਤੇ ਹੀ ਇਹਨੂੰ ਕਰ ਕਰਦੇ ਪਏ, ਕੋਈ ਲਿਖਤੀ ਆਰਡਰ ਤਾਂ ਨਹੀਂ ਹੈ ਕਿ ਸਰਕਾਰ ਦਾ?
ਕਾਹਦੇ ਲਈ ਜੀ?
ਮੈਡਮ, ਜਿਹੜੇ ਕਿ ਡੀ ਐਮ ਸੀ ਹੈਗੇ, ਪ੍ਰਮੋਟ ਹੋਏ ਨੂੰ ਦੋ ਸਾਲ ਹੋ ਗਏ ਆ, ਪਰ ਦੋ ਸਾਲਾਂ ਤੋਂ ਤੋਂ ਕਹਿ ਲਓ ਕਿ ਉਹ ਆਪ ਹੀ ਮੈਨੇਜ ਕਰਦੇ ਪਏ ਇਹਨੂੰ ਨਸ਼ਾ ਛੁਡਾਊ ਕੇਂਦਰ ਨੂੰ, ਅਤੇ ਅੱਜ ਹੀ ਕਿ ਉਹ ਮਤਲਬ ਕਿ ਕਹਿ ਲਓ ਕਿ ਉਹਨਾਂ ਨੂੰ ਵਰਕ ਲੋਡ ਪੈ ਗਿਆ।
ਹਾਂਜੀ। ਉਹ ਫਿਰ ਥੋੜ੍ਹਾ ਹਾਂ, ਵਰਕਲੋਡ ਸਾਰੇ ਪਾਸੇ ਉੱਪਰੋਂ ਪ੍ਰੈਸ਼ਰ ਪੈ ਰਿਹਾ, ਰਿਪੋਰਟਸ ਐਂਡ ਵੀਸੀਜ਼ ਵਗੈਰਾ ਬਹੁਤ। ਚਲੋ।
ਮੈਨੂੰ ਲੱਗਦਾ ਨਹੀਂ ਤੁਹਾਨੂੰ ਕਿਤੇ ਨਾ ਕਿਤੇ ਕਹਿ ਲਓ ਕਿ ਅਫਸਰਾਂ ਦੀ ਆਪਸੀ ਲਾਗ ਠਾਕ ਕਰਕੇ ਇਹ ਕਹਿ ਲਓ ਕਿ ਬੰਦ ਹੁੰਦੇ ਤਾਂ ਦਾ
ਉਹ ਮੈਂ ਜੀ ਪਤਾ ਕਰਾਂਗੀ ਹੁਣ ਐਗਜ਼ੈਕਟਲੀ, ਕਿਉਂਕਿ ਮੈਂ ਹੁਣੇ ਪਰਸੋਂ ਹੀ ਜੁਆਇਨ ਕੀਤਾ ਅਤੇ ਮੈਨੂੰ ਖਾਸ ਹਜੇ ਪਤਾ ਨਹੀਂ ਹੈ। ਜਿੰਨਾ ਕਿ ਮੈਨੂੰ ਪਤਾ ਚੱਲਿਆ ਅਤੇ ਉਹ ਮੈਂ ਤੁਹਾਨੂੰ ਇਨਫੋਰਮ ਕਰਦਾ। ਬਾਕੀ
ਕਿੰਨੀ ਕੁ ਦੇਰ ਤੱਕ ਮੈਡਮ ਇਹ ਚਾਲੂ ਹੋ ਜਾਊਗਾ?
ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ।
ਜਿਹੜੇ ਆਮ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਜਿੱਥੇ ਸਰਕਾਰ ਦਾਅਵੇ ਕਰਦੀ ਹੈ ਕਿ ਨਸ਼ਾ ਛੁਡਾਊ ਕੇਂਦਰ, ਜਿਹੜੇ ਵੀ ਨਸ਼ਾ ਕਰਦੇ ਦਾਖਲ ਹੋ, ਜਿੱਥੇ ਕਿ ਨਸ਼ਾ ਛੁਡਾਊ ਕੇਂਦਰ ਹੀ ਬੰਦ ਹੋ ਗਿਆ ਵਾ ਜ਼ਿਲ੍ਹੇ ਦਾ, ਜਿੱਥੇ ਕਿ ਆਲੇ ਦੁਆਲੇ ਪਿੰਡਾਂ ਤੋਂ ਵੀ ਲੋਕ ਆਉਂਦੇ ਆ, ਪਰ ਜੇ ਇੱਦਾਂ ਹੀ ਬੰਦ ਰਹੇ ਤਾਂ ਉਹ ਕਿੱਥੇ ਜਾਣਗੇ ਪੇਸ਼ੈਂਟ?
ਨਹੀਂ, ਵੈਸੇ ਅਸੀਂ ਜਿਹੜੀ ਕੋਸ਼ਿਸ਼ ਕਰ ਰਹੇ ਹਾਂ ਕਿ ਫਗਵਾੜੇ ਵਾਲਾ ਸਾਡਾ ਦੇਖੋ ਵਰਕਿੰਗ ਹੈਗਾ, ਜਿਹੜਾ ਕੋਈ ਇਸ ਤਰ੍ਹਾਂ ਦਾ ਸਾਨੂੰ ਕੇਸ ਲੱਗਦਾ ਅਸੀਂ ਉੱਥੇ ਵੀ ਭੇਜ ਦਿੰਦੇ ਹਾਂ, ਪਰ ਕਪੂਰਥਲੇ ਵਾਲਾ ਵੀ ਅਸੀਂ ਕਿਉਂਕਿ ਡਿਸਟ੍ਰਿਕਟ ਦਾ ਹੈਗਾ, ਅਸੀਂ ਜਲਦੀ ਤੋਂ ਜਲਦੀ ਚਾਲੂ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਇਹ ਹਾਈ ਹਾਇਰ ਅਥਾਰਟੀ ਦੇ ਧਿਆਨ 'ਚ ਕੀਤਾ?
ਬਿਲਕੁਲ ਬਿਲਕੁਲ ਜੀ, ਹਾਇਰ ਅਥਾਰਟੀਜ਼ ਨੂੰ ਰਿਕੁਆਇਰਮੈਂਟ ਲਿਖ ਕੇ ਭੇਜੀ ਹੋਈ ਹੈ।
ਇੱਕ ਪਾਸੇ ਤਾਂ ਸਰਕਾਰ ਚੰਗੀ ਸਿਹਤ ਸਹੂਲਤਾਂ ਦੇਣ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਦੂਜੇ ਪਾਸੇ ਜ਼ਮੀਨੀ ਹਕੀਕਤਾਂ ਤੁਹਾਡੇ ਸਾਹਮਣੇ ਨੇ। ਸੋ ਵੋਟਾਂ ਤੋਂ ਪਹਿਲਾਂ ਜਾਂ ਫਿਰ ਆਪਣੇ ਭਾਸ਼ਣਾਂ ਦੇ ਵਿੱਚ ਕੀਤੇ ਵੱਡੇ ਵੱਡੇ ਦਾਅਵੇ ਸਾਰੇ ਖੋਖਲੇ ਨਜ਼ਰ ਆ ਰਹੇ ਨੇ। ਅਜਿਹੇ 'ਚ ਦੇਖਣਾ ਹੋਵੇਗਾ ਕਿ ਸਰਕਾਰ ਮੁੜ ਤੋਂ ਇਸ ਨਸ਼ਾ ਛਡਾਊ ਕੇਂਦਰ ਨੂੰ ਚਾਲੂ ਕਰਦੀ ਹੈ ਜਾਂ ਫਿਰ ਮਰੀਜ਼ ਐਵੇਂ ਹੀ ਖੱਜਲ ਖੁਆਰ ਹੁੰਦੇ ਰਹਿਣਗੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।